ਹੁਣ ਇਸ ਟਾਈਮ ਆਹ ਜਿੰਦਰੇ ਤਾਂ ਮੇਰੇ ਕੋਲ ਹੈ ਨਹੀਂ ਗੇ, ਕਿਉਂਕਿ ਮੈਂ ਇੱਧਰ ਕੰਮ ਚੱਲਿਆ ਸੀ। ਆਹ ਲਿਫਾਫਾ ਲੱਭਿਆ ਤੇ ਆਹ ਵਿੱਚ ਮੈਂ ਆਮ ਆਦਮੀ ਪਾਰਟੀ ਦੀ ਥਾਂ ਤੇ ਤੇ ਕੁਝ ਹੋਰ ਐਮਐਲਏ ਦੀ ਥਾਂ ਤੇ, 117 ਐਮਐਲਏ ਦੀ ਥਾਂ ਤੇ ਡਲੇ ਪਾਤੇ ਆ। ਲੋਕਾਂ ਨੇ ਵੀ ਤੁਹਾਨੂੰ 2027 ਚ ਐਂ ਝੂਟਾ ਦੇ ਕੇ, ਝੂਟਾ ਦੇਣ ਤੋਂ ਬਾਅਦ ਐਂ ਕਰਕੇ, ਐਂ ਕਰਨ ਤੋਂ ਬਾਅਦ ਗੇੜਾ ਤੇ ਇੱਕ ਦਵਾਉਣਾ ਆ ਦੋ ਤਿੰਨ ਜਣੇ ਲਿਫਾਫੇ ਤਰ੍ਹਾਂ, ਫਿਰ ਉਹਨਾਂ ਨੇ ਇੱਕ ਗੇੜਾ ਐਂ ਦੇਣਾ, ਐਂ ਗੇੜਾ ਕਰਕੇ ਫਿਰ ਵਿੱਚ ਭਰਨੀ ਆ ਹਵਾ। ਪਹਿਲੀ ਗੱਲ ਤਾਂ 2024 ਚ ਹੀ ਵੇਖੋ ਤੁਹਾਡਾ ਹੁੰਦਾ ਕੀ ਆ। ਇਹ ਆ ਹਵਾ ਭਰ ਕੇ ਜਿਵੇਂ ਆ ਚੱਲਿਆ, ਵੇਖ ਇੱਧਰ, ਆ ਕੀ ਚੱਲਿਆ? ਸੇਵਨ ਵਾਲਾ। ਤੇ ਆ ਸੇਵਨ ਵਾਲੇ ਚ ਐ ਸਿੱਟਣਾ ਚਲਾ ਕੇ, ਆਹ ਚੱਲੀ ਤੁਹਾਡੀ ਸਾਰੀਆਂ ਪਾਰਟੀਆਂ, ਇਹ ਚੱਕ ਤਰ ਜਾਣੀਆਂ। ਇਹ ਤੁਸੀਂ ਸਾਡਾ ਮਖੌਲ ਬਣਾ ਲਿਆ। ਗੱਲ ਸੁਣ ਭਗਵੰਤ ਮਾਨ ਸਿਆਂ, ਤੂੰ ਸੀ ਸਾਈਕਲਾਂ ਤੇ ਘੁੰਮਣ ਵਾਲਾ, ਤੇਰੇ ਨਾਲ ਨਹੀਂ ਤੁਰਦੇ ਸੀ ਗਵਾਂਢੀ। ਅੱਜ ਤੇਰੇ ਨਾਲ ਪੰਜਾਬ ਦੇ ਲੋਕਾਂ ਨੇ ਗਨਮੈਨ ਤੁਰਨ ਲਾਤੇ ਆ। ਤੇ ਜਿਹੜਾ ਤੇਰਾ ਕੇਜਰੀਵਾਲ, ਜਿਹਨੂੰ ਕਦੇ ਕੋਈ ਸਾਈਕਲ ਤੇ ਬਿਠਾਉਂਦਾ ਨਹੀਂ ਸੀ, ਉਹਨੂੰ ਤੂੰ ਜਹਾਜ਼ਾਂ ਤੇ ਚੜ੍ਹਾ ਕੇ ਰੱਖਤਾ। ਹੁਣ ਇਸ ਟਾਈਮ ਤੂੰ ਵਿਧਾਨ ਸਭਾ ਦੇ ਵਿੱਚ ਜਾਂਦੇ ਆ ਤੁਸੀਂ, ਮੈਂ ਤਾਂ ਸਾਰਿਆਂ ਨੂੰ ਆਹਨਾ, ਪਹਿਲਾਂ ਤੇ ਇਹ ਗੱਲ ਦੱਸ ਕਿ ਆਂਹਦਾ ਆਖੇ ਤੁਹਾਡੀ 75% ਕਾਂਗਰਸ ਆ ਜਿਹੜੀ, ਉਹ ਤਾਂ ਆਖੇ ਬੀਜੇਪੀ ਚ ਜਾਂਦੀ ਰਹੀ, ਤੇ ਜਿਹੜਾ ਇੱਕ ਤੂੰ ਜਲੰਧਰੋਂ ਐਮਪੀ ਜਿਤਾਇਆ, ਉਹ ਕਿੱਥੋਂ ਆਇਆ ਸੀ? ਜੇਕਰ ਕਾਂਗਰਸ ਮਾੜੀ ਸੀ ਤਾਂ ਫਿਰ ਉਹ ਛੱਡ ਕੇ ਆ ਗਿਆ। ਪਹਿਲਾਂ ਕਾਂਗਰਸ ਦੇ ਵਿੱਚ ਰਿਹਾ, ਕਾਂਗਰਸ ਦੀ ਜੋ ਸਰਕਾਰ ਨਹੀਂ ਰਹੀ, ਉਦੋਂ ਤੇਰੇ ਵੱਲ ਆ ਗਿਆ। ਤੇਰੇ ਕੋਲ ਕਿਹੜੀ ਸਰਫ ਐਕਸਲ ਸੀਗੀ, ਕਿਹੜੀ ਤੇਰੀ ਇਹੋ ਜਿਹੀ ਸਾਬਣਾਂ ਦੀ ਫੈਕਟਰੀ ਸੀ ਕਿ ਤੂੰ ਉਹਨੂੰ ਧੋ ਕੇ ਦਬਾ ਦਬ ਸਾਫ਼ ਕਰ ਲਿਆ? ਫਿਰ ਤੂੰ ਉਹਨਾਂ ਤੇ ਵੀ ਸਾਬਣ ਦਾ ਛਿੜਕਾਅ ਕਰ ਦੇ। ਹੁਣ ਜਿਹੜੇ ਤੇਰੇ ਵਿੱਚ ਆ ਗਏ, ਤੂੰ ਪਲੂਸ ਕੇ ਰੱਖੇ, ਉਸੇ ਤਰ੍ਹਾਂ ਬੀਜੇਪੀ ਵਾਲਿਆਂ ਨੇ ਪਲੂਸ ਕੇ ਰੱਖ ਲਏ। ਜਿਹੜੇ ਤੇਰੇ ਵੱਲ ਆ ਗਏ, ਉਹ ਚੰਗੇ ਆ, ਜਿਹੜੇ ਉਹਨਾਂ ਵੱਲ ਜਾ ਵੜੇ, ਉਹ ਮੰਦੇ ਆ। ਇਹ ਛੱਡੋ, ਲੜਾਈਆਂ ਚੱਲਦੀਆਂ ਰਹਿੰਦੀਆਂ। ਹੁਣ ਤੁਸੀਂ 117 ਐਮਐਲਏ ਤੇ ਤੂੰ ਭਗਵੰਤ ਸਿਆਂ ਸਾਡਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੂੰ ਤੇਰੀਆਂ ਜਿਹੜੀਆਂ ਗੱਡੀਆਂ 110 ਆ, ਜਿਵੇਂ ਪ੍ਰਤਾਪ ਬਾਜਵਾ ਦੱਸਦਾ ਸੀ, 110 ਗੱਡੀਆਂ ਤੇ 4,40,000 ਰੁਪਏ ਦਾ ਤੇਲ ਪੀਂਦੀਆਂ। ਤੇਰੇ ਨਾਲ ਕਿਹੜਾ ਮਰੂਤੀ ਹੈ, ਜਿਵੇਂ ਅਸੀਂ ਸਿਲੰਡਰਾਂ ਤੇ ਕਰਾ ਲਾਂਗੇ? ਤੇ ਤੇਰੇ ਕੋਲ ਕਿਹੜਾ ਸਿਲੰਡਰਾਂ ਤੇ ਕਰਾਈਆਂ ਬੁੱਕਾਂ ਵਾਲੀਆਂ ਗੱਡੀਆਂ, ਕਦੇ ਇੰਡੈਵਰ, ਕਦੇ ਲੈਂਡ ਕਰੂਜ਼ਰ, ਤੇਰੇ ਨਾਲ ਗੱਡੀਆਂ ਰਹਿੰਦੀਆਂ ਏ ਫੋਰਚੂਨਰ, ਇਨੋਵਾ, ਜਿਨ੍ਹਾਂ ਦੇ ਬੁੱਕ ਲੱਗਿਆ ਤੇ ਐ ਘੁੱਟ ਪੀਂਦੀਆਂ ਜਿਵੇਂ ਪਿਆਸਾ ਖੂਹ ਨੂੰ ਭੱਜਦਾ। ਹੁਣ ਉਸੇ ਤਰ੍ਹਾਂ 4,40,000 ਰੁਪਏ ਦਾ ਤੇਰਾ ਡੇਲੀ ਦਾ ਤੇਲ ਪੈਂਦਾ। ਤੇ ਜਿਹੜਾ ਕਦੇ ਉਹ ਕੇਜਰੀਵਾਲ ਨੂੰ ਲਿਆ ਕੇ 50-55 ਕਰੋੜ ਰੁਪਈਆ ਰੇਲੀਆਂ ਤੇ ਲਾਉਣਾ, ਉਹ ਜਿਹੜਾ ਸਾਨੂੰ ਖਰਚਾ ਪੈਂਦਾ ਇਸ ਚੀਜ਼ ਦਾ। ਤੂੰ ਤਾਂ ਗਰੀਬ ਮੁੱਖ ਮੰਤਰੀ ਆ, ਆਹ ਬੈਨਰ, ਫਲੈਕਸ ਬੋਰਡ ਤੇਰੀ ਕੋਈ, ਜਿਵੇਂ ਕਹਿ ਲਾ ਵੀ ਤੇਰੀ ਕੋਈ ਅੱਗੇ ਅਖਬਾਰ 'ਚ ਫੋਟੋ ਨਹੀਂ ਲਾਉਂਦਾ ਸੀ, ਇਸ ਟਾਈਮ ਸਾਰੇ ਥਾਂ ਤੇ ਆ ਦਰਖਤਾਂ ਦੇ ਜਵਾੜੇ ਪਾੜੇ ਪਏ ਆ, ਲਾ ਲਾ ਮੇਖਾਂ, ਦਰਖਤਾਂ ਤੇ ਮਾਖੋ ਲੱਗਣੀਆਂ ਬੰਦ ਹੋ ਗਈਆਂ। ਜਿੱਦੇ ਤੇਰੀ ਸਰਕਾਰ ਆਈ ਆ, ਸਾਰੇ ਪਾਸੇ ਹੀ ਤੇਰੇ ਆ ਬੈਨਰ ਲੱਗੀ ਜਾਂਦੇ ਆ। ਇਹ ਗੱਲਾਂ ਚੱਲਦੀਆਂ ਆਈਆਂ। ਮੇਨ ਜਿਹੜੀ ਮੈਂ ਗੱਲ ਇਹ ਕਰਦਾ ਕਿ ਤੁਹਾਡੀ ਸਰਕਾਰ, ਤੁਹਾਡੇ 92 ਐਮਐਲਏ ਇੱਥੇ ਬੈਠੇ ਚੀਕਾਂ ਮਾਰੀ ਜਾਂਦੇ ਆ, ਤੁਸੀਂ ਇੱਥੇ ਮੰਗੀ ਕੀ ਜਾਂਦੇ ਆ ਲੋਕਾਂ ਵਾਸਤੇ? ਤੂੰ ਧੂਰੀ ਦੇ ਵਿੱਚੋਂ ਐਮਐਲਏ ਬਣਾਇਆ ਹੋਇਆ ਭਗਵੰਤ ਮਾਨ ਸਿਆਂ, ਉੱਥੇ ਧੂਰੀ ਦੀ ਗੱਲ ਕੀਤੀ ਆ? ਤੇਰੇ ਜਿੰਨੇ ਐਮਐਲਏ ਹਰ ਹਲਕੇ ਦੇ ਵਿੱਚੋਂ ਬਣਾਏ ਗਏ ਆ, ਕੋਈ ਹਲਕੇ ਦੀ ਗੱਲ ਕੀਤੀ ਆ? ਕਾਂਗਰਸ, ਅਕਾਲੀ ਕਿੱਥੇ ਗਏ? ਸਪੀਕਰ ਨੂੰ ਪੁੱਛੀ ਜਾਓ, ਕਿੱਥੇ ਗਏ, ਕਿੱਥੇ ਗਏ, ਕਿੱਥੇ ਗਏ? ਵੀ ਤੂੰ ਉਹਨਾਂ ਤੋਂ ਅੰਬ ਲੈਣੇ ਆ? ਕੋਈ ਉਹਨਾਂ ਨੇ ਰੇਹੜੀ ਲਾਈ ਆ? ਤੂੰ ਉਹਨਾਂ ਤੋਂ ਕੁਝ ਖਾਣ ਨੂੰ ਲੈਣਾ? ਜੇ ਕੁਝ ਮੂੰਗਫਲੀ ਖਾਣੀ, ਤੈਨੂੰ 10 ਰੁਪਈਆਂ ਦੀ ਕੁਰੀਅਰ ਮੈਂ ਕਰਾ ਦਿੰਨਾ। ਕਿੱਥੇ ਗਏ, ਕਿੱਥੇ? ਤੂੰ ਕੀ ਲੈਣਾ ਕੀ ਆ ਉਹਨਾਂ ਤੋਂ? ਤੈਨੂੰ ਵੀ ਪਤਾ, ਤੇਰੀ ਕਿਹੜਾ ਯਾਦਦਾਸ਼ਤ ਜਾਂਦੀ ਰਹੀ, ਕਿੱਥੇ ਗਈ? ਫੇਰ ਅਕਾਲੀ ਮਾੜੇ ਆ, ਕਾਂਗਰਸ ਮਾੜੀ ਆ, ਮਾੜੇ ਆ, ਮਾੜੇ ਆ, ਮਾੜੇ ਆ। ਜੇ ਮਾੜੇ ਸੀ, ਲੋਕਾਂ ਨੇ ਹਰਾਤੇ ਆ। ਤੂੰ ਚੰਗਾ, ਤੂੰ ਕੰਮ ਕਰ। ਉੱਥੇ ਇੱਕ ਬੋਲਦਾ, 91 ਤੁਹਾਡੇ ਮੇਚ ਕੁੱਟਦੇ ਆ। ਸਪੀਕਰ ਤੁਹਾਡਾ, ਸਾਰੀ ਪਾਰਟੀ ਤੁਹਾਡੀ, ਬਹੁਮਤ ਤੁਹਾਡੇ ਕੋਲ ਆ ਵਿਧਾਨ ਸਭਾ ਦੇ ਵਿੱਚ, ਤੇ ਗੱਲਾਂ ਤੁਸੀਂ ਕਾਂਗਰਸ ਅਕਾਲੀਆਂ ਨੂੰ ਕਰੀ ਜਾਂਦੇ ਆ। ਉੱਥੇ ਕੀ ਭਾਲਦੇ ਆ? ਕੀ ਉਹਨਾਂ ਚੋਂ ਕੱਢੋਗੇ? ਉਹਨਾਂ ਦੇ ਕੋਲ ਬਹੁਮਤ ਕਿੰਨਾ ਕੁ ਆ? ਬਹੁਮਤ ਤੁਹਾਡੇ ਕੋਲੇ ਆ 117 ਦੇ ਵਿੱਚੋਂ 92 ਸੀਟਾਂ। ਹਾਲਾਂਕਿ ਬੋਕਰ ਚ ਤੀਲਾਂ ਨਹੀਂ ਹੁੰਦੀਆਂ, ਤੇ ਤੁਹਾਡੇ ਕੋਲ 92 ਸੀਟਾਂ। ਤੁਸੀਂ ਭਾਲਦੇ ਕੀ ਆ ਦੂਜਿਆਂ ਤੋਂ? ਆਹ ਜਿਹੜੇ ਕਿਸਾਨਾਂ ਦੇ ਪੁੱਤ ਮਰੀ ਜਾਂਦੇ ਉੱਥੇ, ਅੱਜ ਤੂੰ ਕਿਸਾਨਾਂ ਦੀ ਗੱਲ ਕਰੀ ਜਾਂਦਾ। ਉਸ ਦਿਨ, ਜਿਸ ਦਿਨ ਪੰਜਾਬ ਦੇ ਵਿੱਚ ਧਰਨੇ ਲੱਗਦੇ ਆ, ਤੂੰ ਵੀ ਕਿਸਾਨਾਂ ਨੂੰ ਕਟਵਾਉਣਾ। ਭਗਵੰਤ ਮਾਨ ਸਿਆਂ, ਤੂੰ ਦੱਸ ਕਿੰਨਾ ਕੁ ਚੰਗਾ? ਤੂੰ ਮੋਦੀ ਨੂੰ ਭੰਡਦਾ, ਮੋਦੀ ਨਾਲੋਂ ਤੂੰ ਕਿੰਨਾ ਕੁ ਚੰਗਾ? ਪੰਜਾਬ ਦੇ ਵਿੱਚ ਜਦੋਂ ਆ ਸੰਗਰੂਰ ਤੇਰੇ ਕੋਲ ਆਉਂਦੇ ਆ, ਸਾਡੇ ਨੌਜਵਾਨ ਆਉਂਦੇ ਆ, ਤੂੰ ਕਟਵਾਉਣਾ ਉਹਨਾਂ ਨੂੰ, ਉਹਨਾਂ ਧੀਆਂ ਭੈਣਾਂ ਦੀਆਂ ਚੁੰਨੀਆਂ ਲਵਾਉਣਾ, ਤੂੰ ਆਪਦੇ ਆਪ ਨੂੰ ਕਿੱਡਾ ਕੁ ਚੰਗਾ ਕਹਿੰਦਾ? ਯਾਰ, ਤੁਸੀਂ ਇੱਥੇ ਬੈਠੇ ਆ, ਸਾਡਾ ਪੈਸਾ ਖਰਾਬ ਕਰੀ ਜਾਂਦੇ ਆ ਇੱਥੇ ਬੈਠੇ। ਤੁਸੀਂ ਭੁੱਖੇ ਮਰਦੇ ਚੰਗੇ ਸੀ। ਤੁਹਾਨੂੰ ਹਰਾ ਕੇ ਵੀ ਸਾਨੂੰ ਘਾਟੇ ਪੈਂਦੇ ਆ। ਜਦੋਂ 2027 ਦੇ ਵਿੱਚ ਤੁਹਾਨੂੰ ਹਰਾਉਣਾ, ਉਦੋਂ ਵੀ ਸਾਨੂੰ ਆ ਜਿਹੜਾ ਕਹਿ ਲਓ ਤੁਹਾਡਾ 92 ਲੱਖ ਰੁਪਈਆ, ਜਿਹੜੇ ਆ ਤੁਹਾਡੀ ਵਿਧਾਇਕ ਹਰਾਉਣੇ ਆ, ਉਹਨਾਂ ਦਾ 92 ਲੱਖ ਰੁਪਈਆ ਉਹ ਸਾਡੇ ਸਿਰ ਨੂੰ ਪੈਣਾ। ਉਹ 92 ਲੱਖ ਰੁਪਈਆ ਇਹ ਵਾਰ ਸਾਨੂੰ ਮਹੀਨੇ ਤੁਹਾਨੂੰ ਪੈਨਸ਼ਨਾਂ ਦੇਣੀਆਂ ਪੈਣੀਆਂ। ਤੁਸੀਂ ਭਾਲਦੇ ਕੀ ਆ ਸਾਡੇ ਕੋਲੋਂ? ਤੂੰ ਦੱਸਦਾ ਕਿਉਂ ਨਹੀਂ? ਆ ਜਦੋਂ ਸੰਗਰੂਰ ਆ ਜਿਸ ਦਿਨ ਆ ਸਿਮਰਜੀਤ ਮਾਨ ਧਰਨਾ ਲਾਉਂਦਾ, ਉਸ ਦਿਨ ਤੂੰ ਨਜ਼ਰ ਬੰਦ ਕਰਾਤਾ। ਤੂੰ ਕਿਹੜੇ ਲੋਕਤੰਤਰ ਦੀ ਗੱਲ ਕਰਦਾ? ਦੱਸ, ਇਹ ਕਿਹੜਾ ਲੋਕਤੰਤਰ ਆ? ਉੱਥੇ ਰੌਲਾ ਪਾ ਰਿਹਾ, ਉੱਥੋਂ ਮਿਲ ਕੀ ਰਿਹਾ ਸਾਨੂੰ? ਸਾਡੇ ਵਾਸਤੇ ਗੱਲ ਕੀ ਕਰ ਰਿਹਾ? ਉਹ ਤੈਨੂੰ ਪੰਜਾਬ ਦੇ ਲੋਕਾਂ ਨੇ 92 ਸੀਟਾਂ ਪ੍ਰਤਾਪ ਬਾਜਵਾ ਨੂੰ ਸਵਾਲ ਕਰਨ ਵਾਸਤੇ ਦਿੱਤੀਆਂ? ਸਵਾਲ ਤੂੰ ਬਹੁਤ ਕਰ ਲਏ, ਕੰਮ ਕਾਰ ਕੀ ਕਰਦਾ ਪੰਜਾਬ ਦਾ? ਕਦੇ ਕੇਜਰੀਵਾਲ ਲੈ ਆਂਦਾ, ਆਓ ਜੀ, ਬੈਠੋ ਜੀ, ਬੈਠੋ ਜੀ। ਅਸੀਂ ਇਹੀ ਕੰਮ ਨੂੰ ਰਹਿ ਗਏ ਆ।
ਤੈਨੂੰ ਲੈ ਗਏ ਕਦੇ ਕਦੇ ਨਚਾ ਲਿਆਂਦਾ ਤੈਨੂੰ ਲਿਜਾ ਕੇ, ਕਦੇ ਤੈਨੂੰ ਜਹਾਜ਼। ਆ ਪ੍ਰਕਾਸ਼ ਬਾਦਲ ਮੁੱਖ ਮੰਤਰੀ ਹੋਏ ਆ, ਅੱਜ ਦੁਨੀਆ ਤੇ ਨਹੀਂ ਗੇ। ਦੱਸ ਕਿਹੜੇ ਪੰਜਾਬ ਦਾ ਲੈ ਕੇ ਜਹਾਜ਼ ਕਿਰਾਏ ਤੇ ਮੋਦੀ ਨਾਲ ਵੀ ਗਠਬੰਧਨ ਰਿਹਾ, ਕਦੋਂ ਇਹਨੇ ਮੋਦੀ ਨੂੰ ਠੂਣੇ ਦਵਾਏ ਆ? ਦੱਸ। ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ ਆ, ਦੱਸ ਕਿੰਨੇ ਕੁ ਰਾਹੁਲ ਗਾਂਧੀ ਨੂੰ ਠੂਣੇ ਦਵਾਏ ਆ? ਇਹ ਵੀ ਰਾਹੁਲ ਗਾਂਧੀ ਨੂੰ, ਰਾਹੁਲ ਗਾਂਧੀ ਕਿਹੜਾ ਮਾੜੀ ਚੀਜ਼ ਆ? ਉਹਨਾਂ ਦੀ ਪਾਰਟੀ ਦਾ ਮੁੱਖ ਬੰਦਾ ਕਾਂਗਰਸ ਦਾ, ਉਹਨੂੰ ਜਹਾਜ਼ ਕਿਰਾਏ ਤੇ ਲੈ ਕੇ ਦਿੱਤਾ ਇਹਨਾਂ ਨੇ। ਫੇਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ 4.5 ਸਾਲ, ਉਹਨੇ ਕੀ ਲੈ ਕੇ ਦਿੱਤਾ? ਇੱਥੇ ਗੱਲਾਂ ਕਰੀ ਜਾਂਦੇ ਆ, ਗੱਲਾਂ ਪਤਾ ਨਹੀਂ ਕਿਹੜੀਆਂ ਆ। 50-50, 55 ਕਰੋੜ ਰੁਪਇਆ ਰੇਲੀਆਂ ਤੇ ਲਾਈ ਜਾਂਦਾ। ਕਿਸਾਨਾਂ ਦੀ ਗੱਲ ਕਰਦਾ, ਜਿਸ ਦਿਨ 3 ਤਰੀਕ ਨੂੰ ਭਾਨੇ ਸਿੱਧੂ ਦਾ ਜਦੋਂ ਸੰਗਰੂਰ ਆਉਂਦੇ ਆ, ਤੂੰ ਪਰਚੇ ਪਵਾਤੇ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਠੰਡੇ ਕਰਨ ਵਾਸਤੇ ਐਸਐਚਓ ਤੇ ਐਸਐਸਪੀਆਂ ਦੀਆਂ ਬਦਲੀਆਂ ਕਰਾਤੀਆਂ। ਇਹਦੇ ਨਾਲ ਕੀ ਹੋ ਜਾਊਗਾ? ਕੀ ਹੋ ਜਾਊਗਾ ਇਹਦੇ ਨਾਲ? ਤੇਰੀ ਕੋਠੀ ਨਹੀਂ ਆ ਸਕਦਾ ਕੋਈ, ਨਾ ਕੋਈ ਮਜ਼ਦੂਰ ਆ ਸਕਦਾ, ਨਾ ਕੋਈ ਕਿਸਾਨ ਆ ਸਕਦਾ, ਨਾ ਕੋਈ ਬੇਰੁਜ਼ਗਾਰ ਆ ਸਕਦਾ। ਆਪਦੇ ਆਪ ਨੂੰ ਸਮਝ ਕੀ ਰਿਹਾ? ਕੀ ਲੋਕਾਂ ਦੇ ਪਰਚੇ ਪਵਾ ਰਿਹਾ, ਲੋਕਾਂ ਨੂੰ ਕੁਟਵਾ ਰਿਹਾ? ਲੋਕਾਂ ਅੱਜ ਜਾ ਕੇ ਆਖੇ ਮੈਂ ਸ਼ਰਮਾਂਦੀ ਅੰਦਰ ਵੜੀ ਤੇ ਨਟਕਾ ਕੇ ਮੈਥੋਂ ਡਰੀ। ਭਗਵੰਤ ਮਾਨ ਸਿਆਂ, ਤੈਥੋਂ ਨਹੀਂ ਕੋਈ ਡਰਦਾ, ਤੇਰੀ ਪਾਵਰ ਤੋਂ ਡਰਦੇ ਆ, ਕਿਉਂਕਿ ਅੱਜ ਪ੍ਰਸ਼ਾਸਨ ਤੇਰੇ ਕਹਿਣ ਤੇ ਚੱਲਦਾ ਪੰਜਾਬ ਦੇ ਵਿੱਚ। ਆ ਬੰਦੇ ਅੰਦਰ ਸਟਾਏ ਕੀ ਉਹ ਪਹਿਲਾਂ ਪਰਚੇ ਵੀ ਪਵਾਤੇ, ਫਿਰ ਉਹੀ ਭਾਨਾ ਸਿੱਧੂ ਤੁਸੀਂ ਬਾਹਰ ਵੀ ਕਰਤਾ। ਗਾਨੀ ਚੋਰੀ ਦੇ ਸਬੂਤ ਕਿੱਥੋਂ ਆ ਗਏ? ਓ ਬਾਈ ਸਾਹਿਬ, ਪੰਜਾਬ ਦਾ ਪੈਸਾ ਬਰਬਾਦ ਹੋ ਰਿਹਾ। ਮੀਡੀਆ ਚੈਨਲਾਂ ਵਾਲੇ ਵੀ ਤੁਹਾਡੀਆਂ ਬਹਿਸਾਂ ਲਾਉਂਦੇ ਆ। 75 ਸਾਲਾਂ ਤੋਂ ਚੱਲੀ ਇਹ ਜਾਂਦਾ, ਇਹੀ ਚੱਲੀ ਜਾਂਦਾ, ਇਹੀ ਲੋਕ ਸਭਾ 'ਚ ਚੱਲ ਰਿਹਾ, ਇਹੀ ਵਿਧਾਨ ਸਭਾ 'ਚ ਚੱਲ ਰਿਹਾ, ਇਹੀ ਰਾਜ ਸਭਾ 'ਚ ਚੱਲ ਰਿਹਾ। ਪਰ ਪੰਜਾਬ ਦੇ ਲੋਕਾਂ ਦਾ, ਦੇਸ਼ ਦੇ ਲੋਕਾਂ ਦਾ ਅੱਜ ਵੀ ਉਹੀ ਹਾਲ ਆ। ਸਾਡੇ ਦਾਦੇ ਵੀ ਵੋਟਾਂ ਪਾਉਂਦੇ ਸੀ, ਉਹ ਵੀ ਭੁੱਖੇ ਮਰਦੇ ਸੀ। ਸਾਡੇ ਪੜਦਾਦੇ ਵੋਟਾਂ ਪਾਉਂਦੇ ਆਏ, ਉਹ ਵੀ ਭੁੱਖੇ ਮਰਦੇ ਸੀ, ਕਿਉਂਕਿ ਡੰਗ ਦੀ ਰੋਟੀ ਦਾ ਸਹਾਰਾ। ਅੱਜ ਸਾਡੇ ਮਾਂ-ਬਾਪ ਵੋਟਾਂ ਪਾਉਂਦੇ, ਅੱਜ ਉਹਨਾਂ ਦਾ ਵੀ ਉਹੀ ਹਾਲ ਆ। ਅੱਜ ਨੌਜਵਾਨਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਵੀ ਉਹੀ ਹਾਲ ਆ। ਤੇ ਤੂੰ ਪੰਜਾਬ ਦਾ ਕੀ ਸਵਾਰਤਾ? ਮੈਂ ਬਿਮਾਰ ਹੋਇਆ, ਸਾਰਾ ਇਲਾਜ ਮੈਂ ਪ੍ਰਾਈਵੇਟ ਹਸਪੀਟਲਾਂ ਚੋਂ ਕਰਾਇਆ। ਮੇਰੇ ਕੋਲ ਇੱਕ ਇੱਕ ਦੀਆਂ ਰਸੀਤਾਂ ਪਈਆਂ, ਇੱਕ ਇੱਕ ਦੀਆਂ। ਕਿਵੇਂ ਪੈਸਾ ਲਾਇਆ ਮੈਨੂੰ ਪਤਾ। ਆਖੇ ਮੈਂ ਮੁਹੱਲਾ ਕਲੀਨਿਕ ਬਣਾ ਤੇ, ਮੁਹੱਲਾ ਕਲੀਨਿਕ ਬਣਾ ਤੇ, ਉਹ ਵੀ ਆ ਜਾਂਦਾ, ਹਮਨੇ ਮੁਹੱਲਾ ਕਲੀਨਿਕ ਬਣਾ ਦੀਏ।
ਬੀਜੇਪੀ ਤੋਂ ਕੰਮ ਨਹੀਂ ਕਰਨੇ ਦੇ ਰਹੀ। ਇੱਕ ਪਾਸੇ ਤੁਹਾਡੀਆਂ ਫੋਟੋ ਆਉਂਦੀਆਂ, ਉਹੀ ਖੱਟੜ ਕੋਲ ਜਾ ਕੇ ਤੂੰ ਫੁੱਲ ਬੂਟੀਆਂ ਲਵਾਉਣਾ, ਤਿਲਕ ਲਵਾਉਣਾ। ਉਹ ਕਿਸਾਨਾਂ ਦੇ ਪੁੱਤ ਮਰਦੇ ਆ, ਵਿਧਾਨ ਸਭਾ 'ਚ ਰਾਜਨੀਤੀਆਂ ਕਰਦੇ ਆ। ਮੈਨੂੰ ਇੱਥੇ ਕਹਿਣਾ ਪਊਗਾ, ਗੁੱਸਾ ਲੱਗੇ ਭਲਾ, ਇੱਕ ਗੱਲ ਮੈਂ ਫਿਰ ਤੋਂ ਕਹੂੰਗਾ ਕਿ ਸੱਚੀ ਗੱਲ, ਸੱਚ ਤੇ ਕੱਚ ਹਮੇਸ਼ਾ ਚੁੱਭਦਾ ਹੁੰਦਾ। ਤੁਹਾਡੇ ਪੁੱਤ, ਮੈਂ ਤਾਂ ਕਹਿੰਦਾ ਜ਼ਿੰਦਗੀਆਂ ਬਖਸ਼ੇ ਰੱਬ ਉਹਨਾਂ ਨੂੰ, ਪਰ ਤੁਹਾਡੇ ਧੀਆਂ ਪੁੱਤ ਸਹੀ ਸਲਾਮਤ ਆ, ਤੁਹਾਨੂੰ ਤਾਂ ਗੱਲਾਂ ਆਉਂਦੀਆਂ। ਸਾਡੇ ਹੀ ਬਾਰਡਰਾਂ ਤੇ ਮਰਦੇ ਆ ਸਾਡੇ ਧੀਆਂ ਪੁੱਤ। ਜਿੰਨਾ ਮੈਂ ਤਾਂ ਕਹਿੰਦਾ ਜਿਹੜਾ ਕੋਈ ਮੰਤਰੀ ਬਣਦਾ, ਉਹਦਾ ਪੁੱਤ ਵੀ ਬਾਰਡਰ ਤੇ ਖੜਨਾ ਚਾਹੀਦਾ, ਉਹਨੂੰ ਪਤਾ ਲੱਗੇ। ਤੁਸੀਂ ਆ ਕੇ ਝੱਟ ਆ ਕੇ ਇੱਥੇ ਜਾ ਵੜਦੇ ਆ, ਕਦੇ ਹਾਲ ਪੁੱਛੇ ਆ ਲੋਕਾਂ ਦੇ? ਲੋਕਾਂ ਦੀਆਂ ਛੱਤਾਂ ਡਿੱਗੀਆਂ ਪਈਆਂ, ਕਦੇ ਪੁੱਛਿਆ ਹਾਲ? ਜਿਹੜੇ ਤੇਰੇ ਕਰੋੜਾਂ ਦੀਆਂ ਰੇਲੀਆਂ 'ਚ ਲੱਗਦੇ ਆ, ਤੂੰ ਉਹਨਾਂ ਦੀਆਂ ਛੱਤਾਂ ਬਦਲਵਾ ਦੇ। ਆ ਜਿਹੜੇ ਤੇਰੇ ਕਰੋੜਾਂ ਰੁਪਈਆ ਬੈਨਰਾਂ ਤੇ ਲੱਗਦੇ ਆ, ਉਹ ਤੂੰ ਲੋਕਾਂ ਦੀਆਂ ਛੱਤਾਂ ਪਵਾ ਦੇ। ਉਹ ਲੋਕਾਂ ਕੋਲ ਖਾਣ ਨੂੰ ਦੋ ਡੰਗ ਦੀ ਰੋਟੀ ਹੈ ਨਹੀਂ। ਉਹ ਤੂੰ ਬਿਨ ਬਾਪ ਤੋਂ ਜਿਵੇਂ ਕਹਿ ਲਾ ਪਲਿਆ, ਤੈਨੂੰ ਪਤਾ ਵੀ ਪਿਓ ਦਾ ਪਿਆਰ ਕੀ ਹੁੰਦਾ, ਤੇ ਪਿਓ ਨਾ ਹੋਵੇ ਤਾਂ ਫਿਰ ਉਦੋਂ ਵੀ ਪਤਾ ਘਰ ਕਿਵੇਂ ਚੱਲਦੇ ਆ। ਉਹ ਜਿਨ੍ਹਾਂ ਦੇ ਮਾਂ-ਬਾਪ ਹੈ ਨਹੀਂਗੇ ਇੱਥੇ, ਉਹਨਾਂ ਵਾਸਤੇ ਕੀ ਕਰਤਾ? ਉਹ ਕੀ ਕਰਤਾ ਉਹਨਾਂ ਵਾਸਤੇ ਦੱਸੋ। ਇੱਥੇ ਬੈਠੇ ਤੁਸੀਂ ਚੀਕਾਂ ਮਾਰਦੇ ਆ, ਤੁਹਾਡੇ ਕੋਲ ਤਗੜੀਆਂ ਗੱਡੀਆਂ, ਲੋਕਾਂ ਕੋਲ ਸਾਈਕਲ ਲੈਣ ਨੂੰ ਪੈਸੇ ਹੈ ਨਹੀਂਗੇ। ਕੀ ਕਰੀ ਜਾਂਦੇ ਇੱਥੇ ਬੈਠੇ? ਕਿਹਨੂੰ ਸੁਣਾਈ ਜਾਂਦੇ ਆ ਚੀਕਾਂ? ਹੈ ਐਕਟਰ, ਫਿਲਮਾਂ 'ਚ ਜਾਓ, ਫਿਲਮਾਂ 'ਚ ਕੰਮ ਕਰੋ ਜੇ ਕੋਈ ਕਰਨਾ ਤਾਂ। ਲੋਕਾਂ ਦਾ ਤੁਸੀਂ ਬੇੜਾ ਗਰਕ ਕਰਤਾ, ਤੁਸੀਂ ਜੀਣਾ ਦੁੱਭਰ ਕੀਤਾ। ਅੱਜ ਰੇਤਾ ਦੱਸ, ਰੇਤਾ ਕਿੰਨਾ ਕੁ ਸਸਤਾ ਮਿਲੀ ਜਾਂਦਾ ਕਿਸੇ ਨੂੰ? ਦੱਸ ਅੱਜ ਰੇਤਾ ਕਿੰਨਾ ਕੁ ਸਸਤਾ? ਦੱਸੋ ਪੰਜਾਬ ਦੇ ਲੋਕੋ। ਆਹ ਜੂਤ ਮੈਂ ਆਪਦਾ ਦਿੰਨਾ, ਆਹ ਬੂਟ ਮੇਰੇ ਮਾਰੋ ਜੇ। ਲੈ ਮੈਂ 41 ਰੁਪਏ ਫੁੱਟ ਰੇਤਾ ਸਟਾਇਆ ਘਰੇ, ਮੈਂ 41 ਰੁਪਏ ਫੁੱਟ ਰੇਤਾ ਸਟਾਇਆ। ਆਹ ਜੂਤ ਮੇਰੇ ਮਾਰੋ ਜੇ, ਲਿਆ ਇਹਨੂੰ ਕਹ ਰੇਤਾ ਕਿਹੜਾ ਸਸਤਾ ਸਾਡੇ ਕੋਲ। ਮੇਰੇ ਜੂਤ ਮਾਰੋ ਜੇ, ਜੇ ਮੈਂ ਝੂਠ ਕਵਾਂ ਤਾਂ। ਮੈਂ ਪੈਸੇ ਗੂਗਲ ਪੇ ਵਿਖਾ ਦੂੰਗਾ। ਇਹ ਕਹੀ ਕੀ ਜਾਂਦੇ ਆ, ਰੇਤਾ ਸਸਤਾ ਕਰਤਾ, ਭ੍ਰਿਸ਼ਟਾਚਾਰੀ ਖਤਮ ਕਰਤੀ, ਆ ਕਰਤਾ, ਉਹ ਕਰਤਾ। ਕੀ ਹੋ ਗਿਆ? ਮੁਹੱਲਾ ਕਲੀਨਿਕਾਂ ਤੇ ਇਹ ਕਹਿੰਦਾ 18.5 ਲੱਖ ਰੁਪਈਆ ਖਰਚਾ ਆ, 500 ਮੁਹੱਲਾ ਕਲੀਨਿਕ ਬਣਾਏ ਆ, ਨਾਲ ਬੈਨਰ ਲਵਾਏ ਆ। ਕੀ ਹੋ ਗਿਆ? ਲਗਭਗ 100 ਕਰੋੜ ਰੁਪਈਆ ਖਰਚਾ ਆ ਉਹਨਾਂ ਤੇ। ਕਿੰਨਾ? 100 ਕਰੋੜ ਰੁਪਈਆ ਖਰਚਾ। ਇਹ 100 ਕਰੋੜ ਰੁਪਈਆ ਖਰਚਾ ਜਿਹੜਾ ਆ, ਤੂੰ ਸਰਕਾਰੀ ਹਸਪੀਟਲਾਂ 'ਚ ਮਸ਼ੀਨਾਂ ਤੇ ਡਾਕਟਰ ਪੂਰੇ ਕਰਾ ਦਿੰਦਾ। ਜੇ ਕਹਿਣਾ ਕਿ ਹਾਂ ਮਸ਼ੀਨਾਂ ਵੀ ਪੂਰੀਆਂ, ਡਾਕਟਰ ਵੀ ਪੂਰੇ ਆ, ਕਹਿਣਾ ਨਾ, ਲੈ ਫਿਰ ਸੁਣ। ਅਨਮੋਲ ਕਵਾਤਰਾ ਅਕਸਰ ਵੀਡੀਓ ਪਾਉਂਦਾ ਕਿ ਫਲਾਨੇ ਬੰਦੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ, ਕਰੋ ਮਦਦ।
ਫੇਰ ਹੋਰ ਕਈ NGO video ਪਾਉਂਦੀਆਂ ਕਿ ਆ ਕਰੋ, ਇਹਦਾ ਬਈ ਇਲਾਜ ਕਰੋ, ਇਹਦੇ 10-10 ਰੁਪਈਏ ਦਿਓ। ਕਈ ਵੀਡੀਓ ਆਉਂਦੀਆਂ ਕਿ ਮੇਰੇ ਪੁੱਤ ਦਾ ਇਲਾਜ ਕਰਾ ਦਿਓ, ਸਾਡੇ ਬਾਪੂ ਕੋਲ ਪੈਸੇ ਨਹੀਂਗੇ। ਆ ਬਿਮਾਰ, ਫਿਰ ਤੇਰੇ ਕਿੱਥੇ ਗਏ ਪੈਸੇ ਲਾਏ? ਕਿੱਥੇ ਗਏ? ਆ ਕੰਡਾ ਕੱਢੀਂ ਬਿੱਲ ਕੇ ਆ ਕੇ ਦੱਸ, ਫਿਰ ਕਿੱਥੇ ਗਏ ਪੈਸੇ? ਫਿਰ ਇਹ ਕਿੱਥੇ ਗਏ ਹਸਪੀਟਲ? ਉੱਥੇ ਚੀਕਾਂ ਮਾਰੀ ਜਾਂਦੇ ਆ ਤੁਸੀਂ। ਹਰ MLA ਨੂੰ ਤਨਖਾਹ ਮਿਲਦੀ ਆ, ਜਦੋਂ ਤੁਸੀਂ ਨਾ ਰਹੇ ਤੁਹਾਨੂੰ ਪੈਨਸ਼ਨ ਮਿਲਣੀ ਆ। ਤੁਸੀਂ ਤਾਂ ਛੁੱਟੇ ਖੋਟੇ। ਸਾਡਾ ਦੱਸੋ ਹਾਲ ਕੀ ਬਣੂਗਾ? ਕੀ ਹਾਲ ਬਣੂਗਾ ਸਾਡਾ? ਕੀ ਬਣੂਗਾ? ਜੇ ਕਹਿੰਦੇ ਆ ਕਿ ਬਿਜਲੀ ਫ੍ਰੀ ਆ, ਲੋਕ ਭੋਲੇ ਆ, ਜਾਂ ਲੋਕ ਭੋਲੇ ਕਹਿ ਲਈਏ ਜਾਂ ਲੋਕ ਫ੍ਰੀ ਦੇ ਲਾਲਚ ਦੇ ਫਸੇ ਚ ਕਹਿ ਲਈਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਮਹਿਕਮਾ ਘਾਟੇ 'ਚ ਜਾਈ ਜਾਣਾ, ਜਾਈ ਜਾਣਾ, ਜਾਈ ਜਾਣਾ, ਤਾਂ ਫਿਰ ਇਹਨੂੰ ਕੋਈ ਪ੍ਰਾਈਵੇਟ ਕੰਪਨੀ ਆ ਕੇ ਸਾਂਭੂਗੀ। ਉਹ ਸਾਨੂੰ ਯੂਨਿਟ 10-20 ਰੁਪਏ ਲਾਊਗੀ। ਕੌਣ ਜ਼ਿੰਮੇਵਾਰ ਆ? ਤੂੰ ਤਾਂ ਸੁੱਤਾ ਪਿਆ ਹੋਏਗਾ, ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰ ਲਓ। ਫਿਰ ਅਸੀਂ ਕਿੱਧਰ ਜਾਵਾਂਗੇ? ਕੌਣ ਜ਼ਿੰਮੇਵਾਰ ਆ ਸਾਡਾ? ਤੁਸੀਂ ਤਾਂ ਬਿਜ਼ਨਸਮੈਨ ਤਾਂ ਚੜ੍ਹਾਈ ਜਾਂਦੇ ਆ। ਇੱਕ ਗੱਲ ਹੋਰ, ਕਾਂਗਰਸੀਆਂ ਤੇ ਅਕਾਲੀਆਂ ਤੋਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ ਜਰਿਆ ਨਹੀਂ ਜਾਂਦਾ, ਕਿਉਂਕਿ ਇਹ ਆਮ ਘਰਾਂ ਦਾ, ਆਮ ਘਰ, ਆਮ ਕਿਸਾਨ ਦੇ ਘਰੋਂ ਪੁੱਤ ਜੰਮਿਆ, ਮੁੱਖ ਮੰਤਰੀ ਬਣਿਆ। ਇਹੀ ਗੱਲ ਆ ਨਾ? ਇਹੀ ਗੱਲ ਕਹਿਣਾ ਬਿਲਕੁਲ। ਫਿਰ ਤੂੰ ਤਾਂ ਭ੍ਰਿਸ਼ਟਾਚਾਰ ਨਹੀਂ ਕਰਦਾ, ਕੋਈ ਗਲਤ ਕੰਮ ਤੁਸੀਂ ਨਹੀਂ ਕਰਦੇ, ਕੋਈ ਰੇਤ ਮਾਫੀਆ ਤੁਹਾਡੀ ਨਹੀਂ। ਹਾਲਾਂਕਿ ਚਰਨਜੀਤ ਸਿੰਘ ਚੰਨੀ ਵਿਖਾਇਆ ਕਈ ਵਾਰ ਕਈਆਂ, ਇੱਕ ਉਹ ਆਪਣੇ ਕੁਲਬੀਰ ਜੀਰਾ ਨੇ ਵਿਖਾਇਆ, ਸਾਬਕਾ MLA ਨੇ, ਸਾਬਕਾ ਮੁੱਖ ਮੰਤਰੀ ਨੇ ਵੀ ਵਿਖਾਇਆ ਸਤਲੁਜ ਦਰਿਆ ਦੇ ਵਿੱਚ। ਹੁਣ ਤੁਸੀਂ ਕੁਛ ਨਹੀਂ ਕਰਦੇ, ਮਾੜਾ ਕੰਮ ਨਹੀਂ ਕਰਦੇ, ਕਿਸੇ ਤੋਂ ਰਿਸ਼ਵਤ ਨਹੀਂ ਲੈਂਦੇ। ਫੇਰ 20 ਕਿੱਲੇ ਭਲਾ ਤੇਰੇ ਕੋਲ, ਭਲਾ ਤੇਰੇ ਕੋਲ 50 ਕਿੱਲੇ ਆ। ਪੰਜਾਬ ਦੇ ਵਿੱਚ 300-300 ਕਿੱਲੇ ਵਾਲੇ ਬੈਠੇ ਆ। ਪੰਜਾਬ ਦੇ ਵਿੱਚ ਇੰਨੇ ਬੈਨਰ ਉਹ ਨਹੀਂ ਲਵਾ ਸਕਦੇ, ਤੇਰੇ ਆ ਬੈਨਰ ਕਿੱਥੋਂ ਲੱਗ ਰਹੇ ਆ? ਕਿਉਂਕਿ ਤੂੰ ਤਾਂ ਗਰੀਬ ਬੰਦਾ, ਤੂੰ ਤਾਂ ਕੋਈ ਭ੍ਰਿਸ਼ਟਾਚਾਰ ਨਹੀਂ ਕਰਦਾ। ਓ ਭਰਾਵੋ, ਤੁਸੀਂ, ਤੁਹਾਡੇ ਧੀਆਂ ਪੁੱਤ ਸਹੀ ਸਲਾਮਤ ਆ, ਉਹਨਾਂ ਨੂੰ ਤੁਸੀਂ ਕਾਰੋਬਾਰ ਚਲਾਤੇ ਆ, ਭਗਵੰਤ ਮਾਨ ਬਣਾ ਦੂਗਾ। ਸਾਡੇ ਮਜ਼ਦੂਰ ਕਿਸਾਨ ਮਜ਼ਦੂਰ ਆ, 400 ਰੁਪਈਆ ਦਿਹਾੜੀ ਦੇ ਵਿੱਚ ਘਰ ਉਹ ਕਦੇ ਨਹੀਂ ਪਾ ਸਕਦਾ। ਸਾਨੂੰ ਪੁੱਛੋ, ਨੀਆਂ ਗਲ ਜਾਂਦੀਆਂ। ਕਰਜ਼ਾ ਚੱਕ ਕੇ ਪਾਉਂਦਾ, ਵਿਆਹ ਕੁੜੀ ਦਾ ਕਰਜ਼ਾ ਚੱਕ ਕੇ ਕਰਦਾ। ਉਹਨੇ ਕੋਈ ਕੰਮ ਕਰਨਾ, ਉਹਨੇ ਐਦੋਂ ਤੱਕ ਹੀ ਇਹਦੀ ਮਜ਼ਦੂਰ ਦੀ ਇੰਨੀ ਕੁ ਔਕਾਤ ਆ ਕਿ ਉਹ ਬਾਥਰੂਮ ਦੀ ਚੁਨਾਈ ਤੱਕ ਨਹੀਂ ਉਹ ਸੀਮੈਂਟ ਚ ਕਰਾ ਸਕਦਾ, ਉਹ ਵੀ ਉਹ ਗਾਰੇ ਚ ਕਰਾਉਂਦਾ। ਤੇ ਜਦੋਂ ਉਹਨੂੰ 6 ਮਹੀਨੇ ਬਣੇ ਨੂੰ ਹੋ ਜਾਂਦੇ ਆ, ਉਸ ਤੋਂ ਬਾਅਦ ਉਹ ਬਾਥਰੂਮ ਦੇ ਵਿੱਚ ਜਦੋਂ ਧੀਆਂ ਪੁੱਤ ਨਹਾਉਂਦੇ ਉਸ ਮਜ਼ਦੂਰ ਦੇ, ਉਹ ਆਸੇ-ਪਾਸੇ ਪੱਲੀਆਂ ਪਾਉਣੀਆਂ ਪੈਂਦੀਆਂ। ਜੇ ਝੂਠ ਆ ਤਾਂ ਮੈਨੂੰ ਦੱਸ ਦਿਆ ਜੇ। ਫਿਰ ਜਿਹੜਾ ਕਿਸਾਨ ਆ, ਉਹਦੇ ਵੀ ਤੁਸੀਂ ਹਸ਼ਰ ਵੇਖੀ ਜਾਂਦੇ ਆ ਗਰੀਬ ਕਿਸਾਨ ਦੇ। ਤੁਸੀਂ ਕਿਸੇ ਦੀ ਗੱਲ ਨਹੀਂ ਕਰੀ ਜਾਂਦੇ। ਸਾਰੇ ਦੇ ਸਾਰੇ ਮਰੇ ਪਏ ਆ, ਗਰੀਬ ਦੁਕਾਨਦਾਰ ਮਰੇ ਪਏ ਆ, ਰੇਹੜੀਆਂ ਵਾਲੇ ਮਰੇ ਪਏ ਆ।
ਤੁਸੀਂ ਗਰੀਬ ਦੀ ਗੱਲ ਕਰੋ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਆ, ਇਹਨਾਂ ਕੋਲ ਹੈ ਨਹੀਂ, ਉਹ ਸਿਹਤ, ਸਿੱਖਿਆ, ਰੁਜ਼ਗਾਰ ਦਵਾਓ ਇਹਨਾਂ ਨੂੰ। ਉਹ ਤੇਰੀਆਂ ਬੈਨਰਾਂ ਤੇ ਫੋਟੋ, ਉਹ ਤੇਰੀਆਂ ਰਾਸ਼ਨ ਕਾਰਡਾਂ ਤੇ ਫੋਟੋ ਤਾਂ ਚੱਲਦੀਆਂ ਸੀ, ਉਹ ਤੇਰੀਆਂ ਥੈਲਿਆਂ ਤੇ ਵੀ ਫੋਟੋ ਆਉਣ ਲੱਗ ਗਈਆਂ। ਭਰਾਵੋ, ਵਿਧਾਨ ਸਭਾ ਦੇ ਵਿੱਚ ਤੁਸੀਂ ਆਹ 91 ਐਮਐਲਏ ਤੇਰੇ ਆ, ਮੀਟਿੰਗ ਤੂੰ ਉਹਨਾਂ ਨੂੰ ਫੋਨ ਤੇ, ਗਰੁੱਪ ਬਣਿਆ ਹੋਊਗਾ, ਤੂੰ ਉੱਥੇ ਵੀ ਪਾ ਸਕਦਾ, ਪਾ ਕੰਮ ਕਰਨਾ। ਗਾਂਹ ਅੱਗੇ ਜਿਹੜੇ ਬੈਠੇ ਆ ਵਿਰੋਧੀ ਧਿਰ, ਉਹਨਾਂ ਕੋਲ ਕੋਈ ਇੰਨਾ ਬਹੁਮਤ ਹੈ ਨਹੀਂਗਾ। ਉਹ ਬੰਦੇ ਤੁਹਾਨੂੰ ਸਵਾਲ ਕਰ ਸਕਦੇ ਆ, ਤੁਸੀਂ ਉਹਨਾਂ ਨੂੰ ਕਰ ਸਕਦੇ ਆ। ਪਰ ਤੁਸੀਂ ਇੱਕੋ ਗੱਲ ਦੱਸੋ ਵੀ ਤੁਸੀਂ 117 ਦੇ 17 ਆਪਦੇ ਆਪਦੇ ਹਲਕੇ ਦਾ ਨਾਂ ਤੱਕ ਨਹੀਂ ਲੈਂਦੇ, ਬਹੁਤੀਆਂ ਤਾਂ ਗੱਲਾਂ ਦੂਰ ਦੀਆਂ ਰਹਿ ਗਈਆਂ। ਓਏ, 117 ਹਲਕਿਆਂ 'ਚ ਹੀ ਉਹ ਚਿੱਟਾ ਵਿਕੀ ਜਾਂਦਾ। ਓਏ, ਤੁਹਾਡਾ ਕੋਈ ਐਮਐਲਏ ਬਾਂਹ ਫੜ ਕੇ ਖੜੀ ਨਹੀਂ ਕਰ ਸਕਦਾ, ਚਿੱਟਾ ਹੈ ਨਹੀਂਗਾ, ਕਹਿ ਦਿਓ। ਨਹੀਂ ਕਹਿ ਸਕਦੇ। ਕੋਈ ਨਹੀਂ 117 ਚ ਇਹ ਕਹਿ ਸਕਦਾ, ਓਏ ਮੇਰੇ ਹਲਕੇ ਦੇ ਵਿੱਚ ਬੇਰੁਜ਼ਗਾਰੀ ਹੈ ਨਹੀਂ, ਕੋਈ ਨਹੀਂ ਕਹਿ ਸਕਦਾ। ਹੁਣ ਜੇਕਰ ਕੁਛ ਮੈਂ ਗਲਤ ਕਿਹਾ ਹੋਵੇ, ਉਹ ਤੁਸੀਂ ਆਪਦੇ ਹਲਕਿਆਂ ਵੱਲ ਝਾਤੀ ਮਾਰੋ, ਇਹ ਚੀਕਾਂ ਨਾ ਮਾਰਿਆ ਕਰੋ ਇੱਥੇ। ਉਹ ਸਾਡਾ ਪੈਸਾ ਬਰਬਾਦ ਨਾ ਕਰੋ। ਉਹ ਸਪੀਕਰ ਤੁਹਾਡਾ, ਉਹ ਜਿਵੇਂ ਕਹੋਗੇ ਉਵੇਂ ਹੀ ਹੋਣਾ ਉੱਥੇ, ਜਿਵੇਂ ਕਹੋਗੇ ਉਵੇਂ ਹੀ ਹੋਣਾ। ਭਰਾਵੋ ਲੋਕੋ, ਤੁਸੀਂ ਵੀ ਸਮਝੋ, ਬਾਕੀ ਤੁਹਾਡੀ ਮਰਜ਼ੀ ਆ। 75 ਸਾਲ ਇਹੀ ਐਕਟਿੰਗ ਹੁੰਦੀ ਆਈ ਆ ਤੁਹਾਡੇ ਨਾਲ। ਤੁਸੀਂ ਥੱਲੇ ਲਿਖਦੇ ਆ ਵੈਰੀ ਗੁੱਡ, ਜਿੰਦਾਬਾਦ ਭਗਵੰਤ ਮਾਨ, ਆਮ ਆਦਮੀ ਪਾਰਟੀ ਜਿੰਦਾਬਾਦ। ਓਏ ਕੁਛ ਨਹੀਂ, ਓਏ ਤੁਹਾਡੇ ਘਰ ਕੱਚੇ ਹੀ ਰਹਿਣਗੇ। ਓ ਜਿੰਦਾਬਾਦ ਲਿਖਣ ਵਾਲੇ, ਉਹ ਤੁਹਾਡੇ ਘਰ ਕੱਚੇ ਹੀ ਰਹਿਣਗੇ। ਓਏ ਇਹੀ ਕਹਿੰਦਾ ਸੀ ਕਿ ਹਰਸਿਮਰਤ ਕੋਲ ਸੋਨਾ, ਅੱਜ ਇਹਦੀ ਬੀਬੀ ਕੋਲ ਸੋਨਾ, ਅੱਜ ਇਹਦੀ ਭੈਣ ਜੀ ਕੋਲ ਸੋਨਾ, ਅੱਜ ਇਹਦੀ ਮਾਤਾ ਜੀ ਕੋਲ ਸੋਨਾ, ਅੱਜ ਇਹਦੀ ਘਰ ਵਾਲੀ ਕੋਲ ਸੋਨਾ। ਇਹਦੇ ਆਪ ਦੇ 3 ਲੱਖ ਦੇ ਬੂਟ ਪਾਏ ਹੋਏ, ਤੁਹਾਡੀਆਂ ਮਾਵਾਂ ਦੇ ਜਿਹੜੇ ਕੰਨ ਆ ਉਹ ਅੱਜ ਵੀ ਸੁੰਨੇ ਆ, ਓਏ ਨੱਕ ਵੀ ਸੁੰਨੇ ਆ। ਤੁਹਾਡਾ ਕੋਈ ਨਹੀਂ ਬਣਨਾ, ਤੁਸੀਂ ਆਪਦੇ ਘਰਾਂ ਨੂੰ ਆਪ ਸਾਂਭੋਗੇ, ਰੁਜ਼ਗਾਰ ਮੰਗ ਲਓ, ਇਹ ਫ੍ਰੀ ਦੀਆਂ ਚੀਜ਼ਾਂ 'ਚ ਨਾ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।